ਜਿਹੜਾ ਇਸ ਘਟਨਾਕ੍ਰਮ ਦਾ ਆਉਂਦਾ ਵੀ ਜਨਰਲ ਡਾਇਰ ਨੇ ਜਲਿਆਂ ਵਾਲੇ ਬਾਗ ਦੇ ਸਾਕੇ ਤੋਂ ਬਾਅਦ ਸੁੰਦਰ ਸਿੰਘ ਮਜੀਠੀਆ ਦੇ ਘਰ ਜਾ ਕੇ ਰਾਤ ਦਾ ਜਿਹੜਾ ਖਾਣਾ ਖਾਧਾ, ਉਹ ਇਤਿਹਾਸਕ ਤੱਤਾਂ ਦੇ ਹਵਾਲੇ ਨਾਲ ਠੀਕ ਨਹੀਂ ਹੈ, ਗਲਤ ਹੈਗੀ ਹੈ।
ਹੂੰ
ਸੋ ਵੀਰ ਸੁਖਦੀਪ ਸਿੰਘ ਬਰਨਾਲਾ ਨੇ ਜੋ ਲਿਖਿਆ, ਜਿਹੜਾ ਉਹਦੀ ਰਿਸਰਚ ਵਿੱਚ ਆਇਆ, ਕਹਿੰਦਾ ਵੀ ਉਸ ਸ਼ਾਮ ਜਲਿਆਂ ਵਾਲੇ ਬਾਗ ਦੇ ਕਤਲੇਆਮ ਤੋਂ ਬਾਅਦ ਜਨਰਲ ਡਾਇਰ ਸਿੱਧਾ ਆਪਣੇ ਘਰ ਰਾਮਬਾਗ ਚਲਿਆ ਗਿਆ, ਜਿੱਥੇ ਕਿ ਜਨਰਲ ਡਾਇਰ ਦੀ ਰਿਹਾਇਸ਼ ਸੀ।
ਜੀ। ਹੂੰ ਹੂੰ
ਕੀਤੇ ਹੋਏ ਪਾਪਾਂ ਕਰਕੇ ਜਨਰਲ ਡਾਇਰ ਨੂੰ ਡਰ ਨਾਲ ਕੰਬਣੀ ਛਿੜੀ ਹੋਈ ਹੋਈ ਸੀ। ਉਹਦਾ ਕਾਂਬਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਜਨਰਲ ਦੇ ਆਪਣੇ ਮੂੰਹ ਵਿੱਚ ਪਾਈ ਸਿਗਰਟ ਆਪਣੇ ਹੱਥਾਂ ਨਾਲ, ਜਿਹੜਾ ਲਾਈਟਰ ਸੀਗਾ ਉਹਦੇ ਨਾਲ ਵੀ ਜਲਾਈ ਨਹੀਂ ਸੀ ਜਾ ਰਹੀ।
ਹੂੰ ਹੂੰ
ਉਹ ਇੰਨਾ ਡਰ ਰਿਹਾ ਸੀ ਉਸ ਕਤਲੇਆਮ ਤੋਂ ਬਾਅਦ, ਇੰਨਾ ਡਰਿਆ ਹੋਇਆ ਸੀ ਉਹਦੀ ਉਹਦੀ ਮਾਨਸਿਕਤਾ ਵਿੱਚ ਨਾ। ਜਿਹੜਾ ਵਿਅਕਤੀ ਆਪਣੇ ਪਾਪਾਂ ਨਾਲ ਕੰਬ ਰਿਹਾ ਸੀ, ਉਹ ਕਿਵੇਂ ਇੱਕ ਇੱਕ ਭਾਰਤੀ ਦੇ ਔਰ ਸਿੱਖ ਦੇ ਘਰ ਜਾ ਕੇ ਰਾਤ ਦਾ ਖਾਣਾ ਖਾ ਸਕਦਾ ਹੈ ਨਾ?
ਹੂੰ ਹੂੰ
ਸ਼ਹਿਰ ਵਿੱਚ ਮਾਰਸ਼ਲ ਲਾ ਲਾਗੂ ਹੋ ਗਿਆ ਸੀ, ਸਾਰਾ ਕਬਜ਼ਾ ਜਨਰਲ ਡਾਇਰ ਦਾ ਸੀ। ਜਿਹੜਾ ਸਿਵਲ ਪ੍ਰਸ਼ਾਸਨ ਸੀ ਉਹ ਬੇਮਹਿਨਾ ਹੋ ਕੇ ਰਹਿ ਗਿਆ ਸੀ। ਅੱਠ ਵਜੇ ਤੋਂ ਬਾਅਦ ਕਰਫਿਊ ਲੱਗ ਜਾਣਾ ਸੀ। ਸੋ ਅੱਠ ਵਜੇ ਤੋਂ ਬਾਅਦ ਜਨਰਲ ਡਾਇਰ ਦੇ ਮਨ ਵਿੱਚ ਦੁਬਾਰੇ ਫੁਰਨਾ ਆਇਆ ਵੀ ਦੇਖਿਆ ਜਾਵੇ ਕਰਫਿਊ ਲੱਗਿਆ ਵੀ ਹੈ ਕਿ ਨਹੀਂ ਲੱਗਿਆ, ਹਨਾ।
ਹੂੰ
ਸੋ ਉਹਨੇ ਡੀਸੀ ਆ ਜਿਹੜਾ ਇਰਵਿੰਗ, ਉਸ ਵੇਲੇ ਅੰਮ੍ਰਿਤਸਰ ਦਾ ਡੀਸੀ ਇਰਵਿੰਗ ਸੀ, ਉਹਨੂੰ ਸੁਨੇਹਾ ਭੇਜ ਕੇ ਆਪਣੇ ਕੋਲ ਬੁਲਾਇਆ।
ਹੂੰ ਹੂੰ ਹੂੰ
ਦੋਵੇਂ ਡੀਸੀ ਇਰਵਿੰਗ ਤੇ ਜਨਰਲ ਡਾਇਰ ਆ ਜਿਹੜੇ, ਉਹ ਦੁਬਾਰੇ ਸ਼ਹਿਰ ਵਿੱਚ ਜਾਂਦੇ ਆ, ਸਿਰਫ ਇਹ ਦੇਖਣ ਲਈ ਵੀ ਸਾਡੇ ਹੁਕਮਾਂ ਦੀ ਤਮੀਲ ਹੋ ਰਹੀ ਹੈ ਕਿ ਨਹੀਂ ਹੋ ਰਹੀ।
ਮਾਹੌਲ ਕੀ ਹੈਗਾ?
ਹਾਂ, ਵੀ ਮਾਹੌਲ ਵੀ ਵਾਕਿਆ ਹੀ ਕਰਫਿਊ ਲੱਗ ਗਿਆ ਹੈ ਜਾਂ ਹਾਲੇ ਵੀ ਕਰਫਿਊ ਵਿੱਚ ਹੈ ਜਿਹੜੀ ਢਿੱਲ ਦਿੱਤੀ ਗਈ ਹੈ।
ਹੂੰ ਜੀ।
ਦਸ ਤੋਂ ਸਾਢੇ ਦਸ ਵਜੇ ਤੱਕ ਉਹ ਜਿਹੜੇ ਸ਼ਹਿਰ ਵਿੱਚ ਰਹਿੰਦੇ ਆ, ਉਹ ਤੋਂ ਬਾਅਦ ਉਹ ਘਰ ਆ ਜਾਂਦੇ ਆ, ਕਿਉਂਕਿ ਇੰਨੇ ਵੱਡੇ ਕਤਲੇਆਮ ਤੋਂ ਬਾਅਦ ਸਿਵਲ ਪ੍ਰਸ਼ਾਸਨ ਵੱਲੋਂ ਜਨਰਲ ਡਾਇਰ ਨੂੰ ਇਹ ਰਿਪੋਰਟ ਦਿੱਤੀ ਗਈ ਸੀ ਵੀ ਜਿਹੜੇ ਮਾਝੇ ਦੇ ਸਿੱਖ ਨੇ ਉਹ ਬਹੁਤ ਵੱਡੀ ਬਗਾਵਤ ਕਰ ਸਕਦੇ ਹੈਗੇ ਆ।
ਹੂੰ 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 ਹੂੰ
ਸੋ ਉਹਨੂੰ ਬਗਾਵਤ ਦਾ ਡਰ ਸੀ ਔਰ ਇਹ ਸੀਗਾ ਵੀ ਸਾਡੇ ਤੇ ਜਿਹੜੇ ਹਮਲੇ ਹੋ ਸਕਦੇ ਆ।
ਹੂੰ ਹੂੰ
ਸੋ ਇਸ ਬਗਾਵਤ ਦੇ ਡਰ ਨੂੰ ਜਾਂ ਇਸ ਬਗਾਵਤ ਨੂੰ ਖਤਮ ਕਰਨ ਲਈ ਦੂਜੇ ਦਿਨ ਉਹਨਾਂ ਨੇ ਇੱਕ ਜਿਸ ਤਰ੍ਹਾਂ ਸੰਮਣ ਕੱਢਿਆ, ਸਰਕਾਰੀ ਸੰਮਣ ਜਿਹੜੇ ਹੁੰਦੇ ਆ, ਜਿੱਦਾਂ ਥਾਣਿਆਂ ਚੋਂ ਸੰਮਣ ਨਿਕਲਦੇ ਆ ਨਾ, ਸੋ ਉਹ ਸੰਮਣ ਆ ਜਿਹੜਾ ਸਰਦਾਰ ਅਰੋੜ ਸਿੰਘ ਉਹਨਾਂ ਨੂੰ ਜਿਹੜਾ ਕੱਢਿਆ ਹੈਗਾ ਵੀ ਤੁਸੀਂ ਸਾਨੂੰ ਇੱਥੇ ਆ ਕੇ ਮਿਲੋ।
ਹੂੰ ਜੀ ਜੀ। ਹੂੰ ਹੂੰ
ਇੱਕ ਤਰ੍ਹਾਂ ਨਾਲ ਜਿੱਦਾਂ ਪੁਲਿਸ ਥਾਣੇ ਬੁਲਾਇਆ ਜਾਂਦਾ ਹਨਾ, ਇੱਕ ਦੋਸ਼ੀਆਂ ਵਾਂਗ ਉਹਨਾਂ ਨੂੰ ਬੁਲਾਇਆ ਕਿ ਵੀ ਇੱਥੇ ਆ ਕੇ ਮਿਲੋ, ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ।
ਹੂੰ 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 ਜੀ ਜੀ।
ਸੋ ਦੱਸਿਆ ਜਾਂਦਾ ਵੀ ਜਿਹੜੇ ਅਰੋੜ ਸਿੰਘ ਸੀ ਉਹ ਆਪਣੇ ਨਾਲ ਸੁੰਦਰ ਸਿੰਘ ਮਜੀਠੀਆ ਨੂੰ ਲੈ ਕੇ ਆਏ ਜਨਰਲ ਡਾਇਰ ਨੂੰ ਮਿਲਣ ਲਈ, ਵੀ ਤਾਂ ਕਿ ਇਹ ਸੀਗਾ ਵੀ ਸਿੱਖਾਂ ਦੀ ਬਗਾਵਤ ਨੂੰ ਰੋਕਿਆ ਜਾ ਸਕੇ, ਹਨਾ।
ਹੂੰ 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 ਹੂੰ
ਸੋ ਇਹ ਕਹਿਣਾ ਵੀ ਜਨਰਲ ਡਾਇਰ ਨੇ ਸ਼ਾਮ ਨੂੰ ਸੁੰਦਰ ਸਿੰਘ ਮਜੀਠੀਆ ਦੇ ਘਰ ਖਾਣਾ ਖਾਧਾ, ਇਹ ਬਿਲਕੁਲ ਗਲਤ ਆ।
ਹੂੰ
ਉਹ ਇੰਨਾ ਡਰਿਆ ਹੋਇਆ ਸੀ, ਅਸੀਂ ਦੱਸਿਆ ਵੀ ਆਪਣੇ ਹੱਥਾਂ ਨਾਲ ਉਹ ਤੋਂ ਸਿਗਰਟ ਵੀ ਨਹੀਂ ਸੀ ਬਾਲੀ ਜਾ ਰਹੀ ਹੈ ਨਾ। ਸੋ ਇੰਨਾ ਡਰ ਗਿਆ ਹੋਇਆ ਸੀ।
ਹੂੰ ਹੂੰ
ਸੋ ਉਸ ਹਾਲਾਤ ਵਿੱਚ ਜਦੋਂ ਆਪਣੇ ਆਲੇ ਦੁਆਲੇ ਦਾ ਉਹਦੇ ਪਰਛਾਵਿਆਂ ਤੋਂ ਵੀ ਡਰ ਲੱਗ ਰਿਹਾ ਸੀ, ਉਹ ਕਿਸੇ ਸਿੱਖ ਦੇ ਘਰ ਖਾਣਾ ਖਾਣ ਬਾਰੇ ਕਿਸ ਤਰ੍ਹਾਂ ਸੋਚ ਸਕਦਾ?
ਹੂੰ
ਸੋ ਇਹ ਬਿਲਕੁਲ ਹੀ ਅਣਹੋਣੀਆਂ ਗੱਲਾਂ ਨੇ।
ਹੂੰ
ਇਤਿਹਾਸ ਇਹ ਦੱਸਦਾ ਵੀ ਦੂਜੇ ਦਿਨ ਦਸ ਵਜੇ ਤੋਂ ਬਾਅਦ ਅਰੋੜ ਸਿੰਘ ਨੂੰ ਮਿਲਣ ਆਉਂਦੇ ਆ, ਉਹਦੇ ਨਾਲ ਸੁੰਦਰ ਸਿੰਘ ਮਜੀਠੀਆ ਸੀ, ਵੀ ਤਾਂ ਕਿ ਜਿਹੜੀ ਕੋਈ ਗੱਲਬਾਤ ਹੋਊਗੀ ਦੋ ਜਣੇ ਆ ਵਧੀਆ ਢੰਗ ਨਾਲ ਗੱਲਬਾਤ ਕਰ ਸਕਦੇ ਆ ਜਰਨਲ।
ਹੂੰ
ਸੋ ਇਸ ਇਤਿਹਾਸ ਇਹ ਕਹਿੰਦਾ
ਹੂੰ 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 ਮਤਲਬ ਸਰਕਾਰੀ ਦਰਬਾਰੇ ਕਿਤੇ ਨਾ ਕਿਤੇ ਉਹਨਾਂ ਦੀ ਬਣੀ ਹੋਣ ਕਰਕੇ ਹੀ ਵੀ ਹੋ ਉਹ ਵਾਲਾ ਜਿਹੜਾ ਲਿੰਕ ਅਪ ਜਿਹੜਾ ਉਹ ਤੇ ਹੋ ਸਕਦਾ ਜੀ।
ਹਾਂ, ਕੁਛ ਵੀ ਕੁਛ ਹੋ ਸਕਦਾ। ਹਾਂ, ਉਹ ਕੁਛ ਵੀ ਹੋ ਸਕਦਾ, ਪਰ ਆ ਆ ਜਿਹੜਾ ਕਹਿਣਾ ਵੀ ਉਹਦੇ ਘਰੇ ਖਾਣਾ ਖਾਧਾ, ਇਹ ਇਤਿਹਾਸਕ ਤੌਰ ਤੇ ਬਿਲਕੁਲ ਗਲਤ ਹੈਗੀ।
ਮਤਲਬ ਕਤਲੇਆਮ ਤੋਂ ਬਾਅਦ ਜਿਹੜਾ ਉਹ ਵਾਲੀ ਗੱਲ ਨਹੀਂ ਹੈ।